ਅ ਅੱਜ ਅਸੀਂ ਸਵੇਰ ਤੋਂ ਜਿਹੜੀਆਂ ਰੇਜ ਹੈਗੀਆਂ ਨੇ ਉਹ ਕਰ ਰਹੇ ਆ ਸਵੇਰ ਤੋਂ ਡਿਸਟ੍ਰਿਕਟ ਪਟਿਆਲਾ ਵਿੱਚ ਅਸੀਂ 19 ਬੱਚਿਆਂ ਨੂੰ ਰੈਸਕਿਊ ਕਰਤਾ ਉਸ ਤੋਂ ਬਾਅਦ ਉਹਨਾਂ ਦਾ ਮੈਡੀਕਲ ਖਰਾਕਿਆ ਹੁਣ ਉਹ ਜਿਹੜਾ SOS ਹੋਮ ਰਾਜਪੁਰਾ ਹੈਗਾ ਉੱਥੇ ਉਹਨਾਂ ਨੂੰ ਭੇਜਿਆ ਗਿਆ ਹੈਗਾ ਕਿੰਨੇ ਬੱਚੇ ਆ 19 ਨਾ 19 ਮੈਮ ਲੱਗਦਾ ਹੈ ਕਿ ਲੋਕਲ ਸੀਗੇ ਜਾਂ ਇਹ ਆਟੋ ਸਟੇਟਸ ਤੋਂ ਵੀ ਬੱਚੇ ਦੇ ਸਕਦੇ ਆ ਆਊਟਰ ਸਟੇਟ ਵੀ ਸੀਗੇ ਹੂੰ ਤੇ ਉੱਥੋਂ ਦੇ ਬੱਚੇ ਜਿਹੜੇ ਹੈਗੇ ਉਹ ਅਸੀਂ ਸੀਡਬਲਯੂਸੀ ਦੇ ਅੱਗੇ ਪੇਸ਼ ਕਰਕੇ ਫਿਰ ਉਹਨਾਂ ਦਾ ਮੈਡੀਕਲ ਕਰਾ ਕੇ ਤੇ ਹੁਣ ਅਸੀਂ ਰਾਜਪੁਰਾ ਹੋਮ ਚ ਪੇਸ਼ ਕਰਤਾ ਕੋਈ ਆਧਾਰ ਕਾਰਡ ਵਗੈਰਾ ਇਹਨਾਂ ਦੇ ਕੋਲੋਂ ਮਿਲਿਆ ਨਹੀਂ ਕੋਈ ਆਇਡੈਂਟੀਟੀਸ ਮਿਲੀਆਂ ਨਹੀਂ ਕੀ ਇਹ ਇਹਨਾਂ ਤੋਂ ਮਿਲ ਗਈਆਂ ਮੈਮ ਉਹਨਾਂ ਨੂੰ ਆਪਾਂ ਸ਼ਰਤਾਂ ਦੇ ਦਿੱਤੀਆਂ ਜਿਨਾਂ ਦੇ ਆਧਾਰ ਕਾਰਡ ਜਾਂ ਆਇਡੈਂਟੀਟੀ ਮਿਲ ਗਈ ਹੈ ਉਹਨਾਂ ਨੂੰ ਅਸੀਂ ਫਿਰ ਸਬੂਤ ਲੈ ਕੇ ਛੱਡ ਦਿੱਤਾ ਗਿਆ ਹੈ ਜਿਨ੍ਹਾਂ ਦੇ ਨਹੀਂ ਮਿਲੇ ਉਹਨਾਂ ਨੂੰ ਫਿਰ ਅਸੀਂ ਅਧਾਰ ਕਾਰਡ ਚੈੱਕ ਕੀਤੇ ਗਏ ਨੇ ਕਿਹੜੇ ਸਟੇਟ ਬਿਲਕੁਲ ਬਿਲਕੁਲ ਆਧਾਰ ਕਾਰਡ ਸਾਰੇ ਚੈੱਕ ਕੀਤੇ ਗਏ ਨੇ ਡੀਪੀਓ ਸਾਹਿਬ ਇੱਕ ਵਾਰ ਦੱਸ ਦੇਣਗੇ ਸਾਰੇ ਆਧਾਰ ਕਾਰਡ ਚੈੱਕ ਕੀਤੇ ਗਏ ਆ ਜੀ ਚੈਕਿੰਗ ਤੇ ਬੰਦ ਆ ਇਹਦੇ ਵਿੱਚ ਅਸੀਂ ਜਿਹੜਾ ਹੈਗਾ ਵੱਖਰੀ ਵੱਖਰੀ ਟੀਮਸ ਬਣੀਆਂ ਨੇ ਐਟ ਡਿਫਰੈਂਟ ਲੈਵਲਸ ਜਿਵੇਂ ਮੈਨੂੰ ਐਜ਼ ਏਡੀਸੀ ਜਨਰਲ ਇਥੇ ਲੀਲਾ ਪਵਨ ਚੌਂਕ ਸਨੋਰੀ ਅੱਡਾ ਇਦਾ ਟਾਈਪ ਜਿਹੜੇ ਹੈਗੇ ਉਹ ਦਿੱਤੇ ਹੈਗੇ ਨੇ ਸਨੋਰੀਅਡਾ ਕਿਸੇ ਆਫੀਸਰਸ ਨੂੰ ਦਿੱਤੇ ਸੋ 올 ਆਫੀਸਰਸ ਜਿਹੜੇ ਹੈਗੇ ਆ ਡਿਫਰੈਂਟ ਕਪੈਸਿਟੀਆਂ ਜਿਹੜੇ ਕੰਮ ਕਰ ਰਹੇ ਆ ਉਹਨਾਂ ਨੂੰ ਡਿਫਰੈਂਟ ਏਰੀਆਜ਼ ਡਿਮਾਰਕਟ ਕਰਕੇ ਡੀਸਾ ਵੱਲੋਂ ਆਰਡਰ ਕੀਤੇ ਗਏ ਨੇ ਕਿ ਉੱਥੇ ਚੈਕਿੰਗ ਕਰਨਗੇ ਸੋ ਉਹ ਚੈਕਿੰਗ ਹੁਣ ਅੱਜ ਇੱਕ ਹਸਾਬ ਨਾਲ ਡਿਸਟ੍ਰਿਕਟ ਪਟਿਆਲਾ ਵਿੱਚੋਂ ਇੱਕ ਵਾਰ ਅਸੀਂ ਪੂਰਾ ਪਟਿਆਲਾ ਕਵਰ ਕਰ ਲਿਆ ਸਵੇਰ ਤੋਂ ਤੇ ਬਾਕੀ ਅਸੀਂ ਹੁਣ ਇਹਨੂੰ ਕੰਟੀਨਿਊਸ ਇੱਕ ਹੋ ਰੱਖਾਂ। ਹੌਟਪੌਟ ਕਿਹੜੇ ਕਿਹੜੇ ਏਰੀਆ ਦੇਖਿਆ ਗਿਆ? ਹੌਟਪੌਟ ਅਜ ਤ ਦਾ ਪੀਡੀਏ ਵਾਲਾ ਏਰੀਆ ਦੇਖਿਆ ਗਿਆ। ਅਸੀਂ ਲੀਲਾ ਪਵਨ ਵਾਈਪਸ ਚੌਂਕ ਤੇ ਹੋਰ ਕਿਹੜੇ ਕਿਹੜੇ ਏਰੀਆਸ ਆਪਾਂ ਨਵਾਂ ਬਾਸਟੈਂ ਕਾਲੀ ਮਾਤਾ ਮੰਦਿਰ ਅਰਬਨ ਸਟੇਟ ਗੁਰਦੁਆਰਾ ਸਾਹਿਬ ਸਾਰੇ ਜਿਹੜੇ ਮੇਨ ਆਪਣੇ ਏਰੀਆਜ਼ ਨੇ ਪਟਿਆਲਾ ਦੇ ਉਹ ਸਾਰਾ ਜ ਕਵਰ ਹੋ ਗਿਆ ਹੈ। ਬਟ ਐਟ ਦ ਸੇਮ ਟਾਈਮ ਅਸੀਂ ਇਹ ਇਨਸ਼ੋਰ ਕਰ ਰਹੇ ਹਾਂ ਕਿ ਅਸੀਂ ਇਹਦੀ ਰੈਂਡਮ ਚੈਕਿੰਗ ਅਸੀਂ 2 ਡੇਸ ਬਾਅਦ 1 ਡੇ ਬਾਅਦ ਇੱਕ ਵਾਰ ਕਰੀ ਸਾਨੂੰ ਜਿਆਦਾ ਤੋਂ ਜਿਆਦਾ ਅਸੀਂ ਸাকसेसफुल ਹੋ ਸਕਦੇ ਹਾਂ प्रदीप ਸਿੰਘ ਗਿੱਲ ਜੀ ਡੀਪੀਓ ਪਟਿਆਲਾ ਅੱਜ ਟੋਟਲ 19 ਬੱਚੇ ਰੈਸਕਿਊ ਕੀਤੇ ਗਏ ਇਹਨਾਂ ਦੀ ਆਈਡੈਂਟੀਟੀ ਇਹਨਾਂ ਦੇ ਪੇਰੈਂਟਸ ਬੁਲਾ ਕੇ ਅਸੀਂ ਦੇਖ ਰਹੇ ਹਾਂ ਜੇ ਉਹਨਾਂ ਕੋਈ ਸਬੂਤ ਆਪਣਾ ਸਕੂਲ ਦਾ ਜਾਂ ਲੋਕਲ ਪੇਸ਼ ਕਰਦੇ ਆਂ ਅਸੀਂ ਉਹਨਾਂ ਨੂੰ ਭੇਜ ਰਹੇ ਹਾਂ ਅਗਰ ਕੋਈ ਸਾਨੂੰ ਇਦਾਂ ਦਾ ਪਾਇਆ ਜਾਂਦਾ ਜਾਂ ਕੋਈ ਟ੍ਰੈਫਿਕਿੰਗ ਦਾ ਜਾਂ ਫੋਰਸ ਲੇਬਰ ਹੈ ਕੋਈ ਜਾਂ ਹੋਰ ਹੈ ਅਸੀਂ ਉਹਨਾਂ ਦਾ ਹੁਣ ਫਰਦਰ ਡੀਐਨਏ ਟੈਸਟ ਵੀ ਕਰਾਵਾਂਗੇ ਜਿਹੜਾ ਉਹਨਾਂ ਦਾ ਪੇਰੈਂਟ ਨਾਲ ਉਹਨੂੰ ਕੈਰੀ ਕਰ ਰਹੇ ਆਂ ਕਿ ਉਹਨਾਂ ਦੇ ਬਾਇਓਲੋਜੀਕਲ ਪੇਰੈਂਟ ਹੈਗੇ ਆ ਨਹੀਂ ਜੇ ਨਹੀਂ ਪਾਇਆ ਜਾਂਦਾ ਫਿਰ ਸਖਤ ਕਾਰਵਾਈ ਹੋਵੇਗੀ ਜੀ ਜਿਲ੍ਹਾ ਕੋਲ ਆਧਾਰ ਕਾਰਡ ਮਿਲੇ ਨੇ ਜੀ ਜੀ ਆਊਟਰ ਸਟੇਟ ਦੇ ਨੇ ਜੀ ਤਾਂ ਉਹ ਰੀਜ਼ਨ ਪੁੱਛਿਆ ਕਿ ਉਹ ਕਿਉਂ ਇੱਥੇ ਰਹਿ ਰਹੇ ਨਹੀਂ ਹੈ ਅੱਜ ਕਿਉਂਕਿ ਇੱਕ ਅਗੜ ਦਾ ਕੰਮ ਕਰ ਰਹੇ ਹਾਂ ਹਾਂਜੀ ਹਾਂਜੀ ਪੁੱਛਿਆ ਉਹਨਾਂ ਨੂੰ ਲਾਸਟ ਵਾਰਨਿੰਗ ਦੇ ਕੇ ਛੱਡ ਵੀ ਰਹੇ ਹਾਂ ਜੇ ਉਹ ਰਿਪੀਟਡ ਪਾਏ ਜਾਂਦੇ ਆ ਤਾਂ ਉਹਨਾਂ ਖਿਲਾਫ ਕਾਰਵਾਈ ਕੀਤੀ ਜਾਊ ਦੁਬਾਰਾ ਨਾ ਕਰਨ ਜੀ ਇਹਨੂੰ ਬੰਦ ਕਰਨ ਤੇ ਜੇ ਕਿ ਦੁਬਾਰਾ ਮਿਲੇ ਉਹ ਫਿਰ ਅਸੀਂ ਐਫ ਆਈ ਆਰ ਦਰਜ ਕਰਾਂਗੇ ਵਾਪਸ ਸਟੇਟ ਦੇ ਵੀ ਜਾਣਦਾ ਵੀ ਕੁਝ ਕਿਹਾ ਹੈ ਜੋ ਕਰਦੇ ਸਟੇਟ ਤੋਂ ਨਹੀਂ ਹਾਂਜੀ ਉਹ ਖੁਦ ਹੀ ਕਹਿ ਰਹੇ ਸੀਗੇ ਅਸੀਂ ਹੁਣ ਪੰਜਾਬ ਨਹੀਂ ਆਵਾਂਗੇ ਚਲੋ ਪਰ ਠੀਕ ਹੈ ਜੀ ਉਹਨਾਂ ਨੂੰ ਲੋਕਲ ਅਸੀਂ ਉਹਨਾਂ ਨੂੰ ਇੱਕ ਵਾਰ ਛੱਡ ਦਿੱਤਾ ਵਾਰਨਿੰਗ ਦੇ ਕੇ ਇਹ ਸਾਰੇ ਵੀ ਉਹਨਾਂ ਦੇ ਨਾਲ ਹੁੰਦੇ ਆ ਕਿਉਂਕਿ ਜ਼ਿਆਦਾਤਰ ਰੋਲ ਜਿਹੜਾ ਹੈਗਾ ਪੇਰੈਂਟਸ ਨਾਲ ਹਾਂਜੀ ਜੀ ਪੇਰੈਂਟਸ ਨਾਲ ਹੈ ਜੀ ਜੇ ਰਿਪੀਟਡ ਪਾਇਆ ਗਿਆ ਜੀ ਅਸੀਂ ਐਫ ਆਈ ਆਰ ਦਰਜ ਕਰਾਂਗੇ ਅਦਰ ਫੀਡਰ ਬੇਬੀ ਹੈ ਉਹਨਾਂ ਦਾ ਕੀ ਕੀਤਾ ਜਾ ਰਿਹਾ ਹੈ ਉਹਨਾਂ ਦਾ ਜੇ ਤਾਂ ਕੋਈ ਅਪਰੂਵ ਦੇ ਰਹੇ ਆ ਜਾਂ ਹੋਰ ਹੈ ਸਾਨੂੰ ਲੱਗਦਾ ਜੀ ਫੇਰ ਤਾਂ ਉਹਨਾਂ ਨੂੰ ਅਸੀਂ ਛੱਡ ਰਹੇ ਆ ਜੇ ਲੱਗਦਾ ਕੋਈ ਬੱਚਾ ਨਹੀਂ ਹੈ ਜਾਂ ਕੋਈ ਉਹਨਾਂ ਦੀ ਅਸੀਂ ਟੈਸਟਿੰਗ ਅੱਗੇ ਫਰਦਰ ਮੈਡੀਕਲ ਜਾਂ ਡੀਐਨਏ ਟੈਸਟ ਵਾਸਤੇ ਭੇਜਾਂਗੇ ਜੇ ਨਹੀਂ ਪਾਇਆ ਜਾਂਦਾ ਫਿਰ ਅਸੀਂ ਕਾਰਵਾਈ ਕਰਾਂਗੇ ਹਜੇ ਫਿਲਹਾਲ ਚੱਲ ਰਹੇ ਜੀ ਹਜੇ ਭੇਜਾਂਗੇ ਕੱਲ ਨੂੰ ਪਤਾ ਲੱਗ ਜਾਊਗਾ ਜੀ ਹਜੇ ਫਿਲਹਾਲ ਕੋਈ ਨਹੀਂ ਪ੍ਰੀਲਮ ਨਹੀਂ ਹੈ ਜੀ ਹਜੇ ਜਿਹਨਾਂ ਨੂੰ ਮਿਲਦਾ ਉਹਨਾਂ ਨੂੰ ਕਿੱਥੇ ਰੱਖਣਾ ਕੋਈ ਅਰੇਂਜਮੈਂਟ ਕੋ ਅਸੀਂ ਚਿਲਡਰਨ ਹੋਮ ਭੇਜ ਰਹੇ ਜੀ ਐਸਓਐਸ ਰਾਜਪੁਰਾ